ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਪੰਜਾਬ ਲੈਂਡ ਰਿਕਾਰਡ ਮੈਨੂਅਲ ਦੇ ਕੁਝ ਕੁ ਮਹੱਤਵਪੂਰਨ ਪ੍ਰਸ਼ਨ ਉੱਤਰ ਕਰਾਂਗੇ ਜੀ। ਤਾਂ ਸਭ ਤੋਂ ਪਹਿਲਾ ਪ੍ਰਸ਼ਨ ਸਾਡੇ ਕੋਲੇ ਕੀ ਹੈਗਾ ਜੀ? ਪਟਵਾਰੀ ਦੀਆਂ ਜਨਰਲ ਡਿਊਟੀਆਂ ਜਾਂ ਆਮ ਫਰਜ਼ ਕੀ ਹਨ? ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਨਰਲ ਡਿਊਟੀਆਂ ਜਾਂ ਆਮ ਫਰਜ਼ ਕਿਹੜੇ ਪੈਰੇ ਦੇ ਅੰਡਰ ਆਉਂਦੇ ਨੇ। ਤਾਂ ਸਭ ਤੋਂ ਆਪਾਂ ਸਟਾਰਟਿੰਗ 'ਚ ਕੀਤਾ ਸੀ ਕਿ ਇੱਕ ਪਟਵਾਰੀ ਜਨਰਲ ਤੌਰ ਤੇ ਜਾਂ ਫਿਰ ਆਮ ਤੌਰ ਤੇ ਚੌਦਾਂ ਚੌਦਾਂ ਕੰਮ ਕਰਦਾ। It means Punjab land record manual ਦੇ ਪੈਰਾ ਤਿੰਨ ਪੁਆਇੰਟ ਚੌਦਾਂ ਦੇ ਵਿੱਚ ਜਨਰਲ ਡਿਊਟੀਆਂ ਬਾਰੇ ਦੱਸਿਆ ਗਿਆ ਹੈਗਾ। ਤਾਂ ਜਨਰਲ ਡਿਊਟੀਆਂ ਕਿਹੜੀਆਂ-ਕਿਹੜੀਆਂ ਨੇ ਜੀ, ਉਹ ਹੇਠ ਲਿਖੇ ਅਨੁਸਾਰ ਨੇਗੀਆਂ। ਦੇਖੋ, ਜੇ ਤਾਂ ਕੁਐਸਚਨ ਹੁੰਦਾ ਸਾਨੂੰ ਦੋ ਨੰਬਰ ਦਾ ਜਾਂ ਤਿੰਨ ਨੰਬਰ ਦਾ, ਤਾਂ ਅਸੀਂ ਇਸ ਨੂੰ ਪੈਰਾ ਫਾਰਮ ਵਿੱਚ ਲਿਖ ਸਕਦੇ ਹਾਂ। ਜੇ ਸਾਨੂੰ ਪੰਜ ਨੰਬਰ ਦਾ ਜਾਂ ਇਸ ਤੋਂ ਵੱਧ ਆਉਂਦਾ ਤਾਂ ਇਹਨੂੰ ਅਸੀਂ ਐਂ ਪੁਆਇੰਟ ਬਣਾ ਕੇ ਲਿਖਾਂਗੇ ਜੀ। ਪਹਿਲਾ ਪੁਆਇੰਟ ਸਾਡੇ ਕੋਲੇ ਕੀ ਹੈ ਜੀ? ਪੈਮਾਇਸ਼ ਕਰਨੀ। ਪਹਿਲਾ ਪੁਆਇੰਟ ਸਾਡੇ ਕੋਲੇ ਕੀ ਹੈਗਾ ਜੀ? ਪੈਮਾਇਸ਼ ਕਰਨੀ। ਨੈਕਸਟ ਹੈ ਸਾਡੇ ਕੋਲੇ ਦੂਸਰਾ ਪੁਆਇੰਟ, ਗਿਰਦਾਵਰੀ ਕਰਨੀ। ਤੀਸਰਾ ਪੁਆਇੰਟ ਕੀ ਹੈ ਜੀ ਸਾਡੇ ਕੋਲੇ? ਗਿਰਦਾਵਰੀ ਦੇ ਆਧਾਰ ਤੇ ਨਕਸ਼ਾ ਜਿੰਸਵਾਰ ਤਿਆਰ ਕਰਨਾ, ਮਤਲਬ ਜਿਹੜਾ ਛਮਾਹੀ ਛੇ ਮਹੀਨਿਆਂ ਬਾਅਦ ਫਸਲਾਂ ਦਾ ਗੋਸ਼ਵਾਰਾ ਤਿਆਰ ਕੀਤਾ ਜਾਂਦਾ ਜੀ ਉਹ। ਚੌਥਾ ਸਾਡੇ ਕੋਲੇ ਹੈਗਾ ਜੀ ਤਰਮੀਮ ਸਿਜਰਾ ਬਾਬਤ ਇੰਤਕਾਲ, ਮਤਲਬ ਸਾਰੇ ਤਰ੍ਹਾਂ ਦੇ ਪਟਵਾਰੀ ਵੱਲੋਂ ਇੰਤਕਾਲ ਕੀਤੇ ਜਾਂਦੇ ਨੇ ਤੇ ਇੰਤਕਾਲਾਂ ਦੇ ਰਿਲੇਟਡ ਜੋ ਚੇਂਜਸ ਹੋਈਆਂ ਨੇਗੀਆਂ ਉਹ ਸਿਜਰੇ ਦੇ ਵਿੱਚ ਕੀਤੀਆਂ ਜਾਂਦੀਆਂ ਨੇਗੀਆਂ। ਮੰਨ ਕੇ ਚੱਲੋ ਜੀ ਕੋਈ ਖਸਰਾ ਨੰਬਰ ਸਾਡੇ ਕੋਲੇ ਮੰਨ ਕੇ ਚੱਲੋ ਚੌਦਾਂ ਨੰਬਰ ਆ ਜੀ, ਇਹ ਤਾਂ ਤਤੀਮਾ ਕੱਟਿਆ ਗਿਆ, ਮੰਨ ਕੇ ਚੱਲੋ ਇਹਦੇ ਦੋ ਹਿੱਸੇ ਹੋ ਗਏ ਜੀ, ਇੱਕ ਚੌਦਾਂ ਬਟਾ ਇੱਕ ਬਣ ਗਿਆ ਸਾਡੇ ਕੋਲੇ, ਇੱਕ ਮੰਨ ਕੇ ਚੱਲੋ ਹੋ ਗਿਆ ਸਾਡੇ ਕੋਲੇ ਚੌਦਾਂ ਬਟਾ ਦੋ। ਤਾਂ ਜਿਹੜੀ ਚੇਂਜਸ ਹੋਈ ਆ ਜੀ, ਇਹ ਜਿਹੜਾ ਸਾਡੇ ਕੋਲੇ ਨਕਸ਼ਾ ਗਾ ਉਹਦੇ ਵਿੱਚ ਉਹਦੇ ਉੱਪਰ ਵੀ ਕੀਤੀ ਜਾਊਗੀ ਪਟਵਾਰੀ ਵੱਲੋਂ। ਪੰਜਵਾਂ ਸਾਡੇ ਕੋਲੇ ਕੀ ਹੈ ਜੀ? ਮਾਮਲਾ ਤੇ ਲਗਾਨ ਰਿਲੇਟਡ। ਛੇਵਾਂ ਸਾਡੇ ਕੋਲੇ ਤਕਾਵੀ ਦੀ ਰਿਕਵਰੀ ਕਰਾਉਣਾ। ਤਕਾਵੀ ਕਰਜ਼ਾ ਕਿਹੜਾ ਹੁੰਦਾ ਜੀ? ਜਿਹੜਾ ਕਰਜ਼ਾ ਕਿਸਾਨ ਵੱਲੋਂ ਵਾਪਸ ਕੀਤਾ ਜਾਂਦਾ ਹੁੰਦਾ, ਤਾਂ ਉਹਦੀ ਜਿਹੜੀ ਵੀ ਕਿਸ਼ਤ ਵਗੈਰਾ ਜਾਂ ਜਿਹੜੀ ਉਹਦੀ ਰਿਕਵਰੀ ਵਗੈਰਾ ਕਰਵਾਉਣੀ ਆ, ਉਹ ਵੀ ਇੱਕ ਪਟਵਾਰੀ ਦੁਆਰਾ ਕਰਵਾਈ ਜਾਂਦੀ ਆ। ਸੱਤਵਾਂ ਜੀ ਸਾਡੇ ਕੋਲੇ ਉੱਚ ਅਧਿਕਾਰੀਆਂ ਦੇ ਪ੍ਰਾਪਤ ਹੋਏ ਹੁਕਮਾਂ ਦੀ ਪਾਲਣਾ ਕਰਨਾ। ਕਿਸੇ ਵੀ ਮਾਲ ਅਫਸਰ ਦੇ ਵੱਲੋਂ ਕਾਨੂੰਗੋ ਸਾਹਿਬ, ਨਾਇਬ ਤਹਿਸੀਲਦਾਰ, ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ ਜਾਂ ਜ਼ਿਲ੍ਹਾ ਕਲੈਕਟਰ ਵੱਲੋਂ ਜੋ ਵੀ ਹੁਕਮ ਆਉਂਦੇ ਨੇ ਉਹਨਾਂ ਦੀ ਪਾਲਣਾ ਕਰਨਾ ਜੀ। ਅੱਠਵਾਂ ਪੁਆਇੰਟ ਆ ਸਾਡੇ ਕੋਲੇ ਚੋਣ ਸਮੇਂ, ਖੇਤੀ ਕਰਨਾ ਸਮੇਂ, ਮਰਦਮਸ਼ੁਮਾਰੀ ਸਮੇਂ ਜਾਂ ਜਦੋਂ ਵੀ ਕੋਈ ਕਾਲ ਵਗੈਰਾ ਪੈਂਦਾ ਗਾ ਉਸ ਸਮੇਂ ਲੋੜ ਅਨੁਸਾਰ ਪਟਵਾਰੀ ਵੱਲੋਂ ਸਹਾਇਤਾ ਦੇਣੀ। ਨੌਵਾਂ ਪੁਆਇੰਟ ਆ ਜੀ ਸਾਡੇ ਕੋਲੇ, ਜੇਕਰ ਪਿੰਡ ਦਾ ਡਾਕੀਆ ਪਿੰਡ ਵਿੱਚ ਰਾਤ ਰੁਕਿਆ ਹੋਵੇ, ਉਸਦੇ ਕੋਲੇ ਕੋਈ ਨਗਦੀ ਜਾਂ ਕੋਈ ਕੀਮਤੀ ਸਮਾਨ ਹੋਵੇ ਤਾਂ ਉਹਦੀ ਹਿਫਾਜ਼ਤ ਕਰਨਾ ਜਿੰਨੀ ਉਹ ਵੱਧ ਤੋਂ ਵੱਧ ਕਰ ਸਕਦਾ ਹੋਵੇ। ਦਸਵਾਂ ਪੁਆਇੰਟ ਆ ਜੀ ਸਾਡੇ ਕੋਲੇ, ਹਲਕੇ ਦੇ ਵਿੱਚ ਜਦੋਂ ਵੀ ਕੋਈ ਮੌਜੂਦ ਕੋਈ ਬੰਦਾ ਪੈਨਸ਼ਨ ਲੈ ਰਿਹਾ ਗਾ, ਜੇ ਉਹਦੀ ਮੌਤ ਹੋ ਜਾਵੇ ਤਾਂ ਆਪਦੇ ਕਾਨੂੰਗੋ ਹਲਕਾ ਦੇ ਰਾਹੀਂ ਤਹਿਸੀਲਦਾਰ ਸਾਹਿਬ ਨੂੰ ਰਿਪੋਰਟ ਪੇਸ਼ ਕਰਨਾ। ਨੈਕਸਟ ਤੇ ਲਾਸਟ ਆਪਣੇ ਕੋਲੇ ਕਿਹੜਾ ਜੀ? ਨਹਿਰੀ ਵਿਭਾਗ ਦੇ ਬਾਰਾਬੰਦੀ ਕੇਸਾਂ 'ਚ ਮਲਕੀਅਤ ਦੇ ਖਾਨੇ ਦੀ ਤਸਦੀਕ ਕਰਨਾ, ਜਿਹੜਾ ਕਿ ਅਸੀਂ ਤਿੰਨ ਸਤਾਰਾਂ ਊੜਾ ਵਿੱਚ ਪੜ੍ਹਿਆ ਸੀ। ਇਹ ਵੀ ਪਟਵਾਰੀ ਦੇ ਇੱਕ ਜਨਰਲ ਡਿਊਟੀ ਆ।
ਇਹ ਸੀ ਸਾਡੇ ਕੋਲੇ ਜੀ ਪਟਵਾਰੀ ਦੀਆਂ ਜਨਰਲ ਡਿਊਟੀਆਂ। ਅਗਲਾ ਪ੍ਰਸ਼ਨ ਦੇਖੋ ਸਾਡੇ ਕੋਲੇ ਕੀ ਹੈਗਾ ਜੀ, ਅਰਜ਼ ਇਰਸਾਲ ਕੀ ਹੁੰਦਾ ਹੈ? ਤਾਂ ਸਭ ਤੋਂ ਪਹਿਲਾਂ ਸਾਨੂੰ ਪਤਾ ਹੋਣਾ ਚਾਹੀਦਾ ਕਿ ਅਰਜ਼ ਇਰਸਾਈਲ ਕਾਹਦੇ ਨਾਲ ਰਿਲੇਟਡ ਆ। ਤਾਂ ਅਰਜ਼ ਇਰਸਾਈਲ ਰਿਲੇਟਡ ਆ ਜੀ ਮਾਮਲਾ ਇਕੱਠਾ ਕਰਨ ਦੇ ਨਾਲ, ਠੀਕ ਆ। ਤਾਂ ਮਾਮਲਾ ਰਿਲੇਟਡ ਕਿਹੜੇ ਪੈਰੇ ਵਿੱਚ ਆਇਆ ਸੀ? ਵੀਹ ਵੀਹ ਬੰਦੇ ਖੜੇ ਹੋ ਜਾਂਦੇ ਸੀ ਵੀ ਮਾਮਲਾ ਜਾਂ ਪੈਸੇ ਇਕੱਠੇ ਪਟਵਾਰੀ ਨਹੀਂ ਕਰੂ, ਇਹ ਤਾਂ ਇੱਕ ਹੋਰ ਬੰਦਾ ਕਰੂਗਾ ਨੰਬਰਦਾਰ। It means ਜਿਹੜਾ ਅਰਜ਼ ਇਰਸਾਇਲ ਆ ਜੀ, ਇਹ ਪੰਜਾਬ ਲੈਂਡ ਰਿਕਾਰਡ ਮੈਨੂਅਲ ਦੇ ਪੈਰਾ ਨੰਬਰ ਤਿੰਨ ਵੀਹ ਦੇ ਵਿੱਚ ਦਰਜ ਕੀਤਾ ਗਿਆ ਹੈਗਾ। ਹੁੰਦਾ ਕੀ ਹੈ ਅਰਜ਼ ਇਰਸਾਲ, ਉਹਨੂੰ ਆਪਾਂ ਦੇਖਦੇ ਹਾਂ ਜੀ। ਪਟਵਾਰੀ ਨੰਬਰਦਾਰ ਦੁਆਰਾ ਇਕੱਠੀ ਕੀਤੀ ਗਈ ਮਾਮਲਾ ਰਕਮ ਖਜ਼ਾਨੇ ਵਿੱਚ ਜਮ੍ਹਾਂ ਕਰਵਾਉਣ ਦੇ ਲਈ ਇੱਕ ਯਾਦ ਪੱਤਰ ਤਿਆਰ ਕਰਦਾ ਗਾ, ਠੀਕ ਹੈ ਜੀ। ਨੰਬਰਦਾਰ ਮਾਮਲਾ ਇਕੱਠਾ ਕਰਦਾ ਗਾ, ਉਸ ਇਕੱਠੇ ਕੀਤੇ ਗਏ ਮਾਮਲੇ ਨੂੰ ਤਹਿਸੀਲ ਦੇ ਵਿੱਚ ਅੱਗੇ ਜਮ੍ਹਾਂ ਕਰਵਾਉਣ ਦੇ ਲਈ ਜਿਹੜਾ ਇੱਕ ਯਾਦ ਪੱਤਰ ਪਟਵਾਰੀ ਵੱਲੋਂ ਤਿਆਰ ਕੀਤਾ ਜਾਂਦਾ ਗਾ, ਉਹਨੂੰ ਅਸੀਂ ਬੋਲਦੇ ਹਾਂ ਜੀ ਅਰਜ਼ ਇਰਸਾਲ। ਇਹਦਾ ਨਮੂਨਾ ਹੇਠ ਲਿਖੇ ਅਨੁਸਾਰ ਆ ਜੀ। ਇਹਦੇ ਚਾਰ ਕਾਲਮ ਹੁੰਦੇ ਆ। ਪਹਿਲੇ ਵਿੱਚ ਲਿਖਿਆ ਹੁੰਦਾ ਪਿੰਡ, ਪਿੰਡ ਦਾ ਨਾਮ ਕੀ ਆ। ਦੂਸਰੇ ਦੇ ਵਿੱਚ ਹੁੰਦਾ ਟੋਟਲ ਕੁੱਲ ਰਕਮ ਕਿੰਨੀ ਇਕੱਠੀ ਹੋਈ ਹੈ। ਤੀਸਰਾ ਹੁੰਦਾ ਜੀ ਸਾਡੇ ਕੋਲੇ ਕਿਸ ਮੱਦ ਵਿੱਚ ਜਮ੍ਹਾਂ ਹੋਣੀ ਹੈ ਉਹ ਰਕਮ। ਚੌਥਾ ਕੀ ਹੈ ਜੀ ਸਾਡੇ ਕੋਲੇ, ਕਿਸ ਰਾਹੀਂ ਜਮ੍ਹਾਂ ਕੀਤੀ ਗਈ ਅਤੇ ਕਿਸ ਰਾਹੀਂ ਤਹਿਸੀਲ ਭੇਜੀ ਜਾਣੀ ਹੈ, ਵੀ ਉਸ ਰਕਮ ਨੂੰ ਤਹਿਸੀਲ ਕੌਣ ਲੈ ਕੇ ਜਾ ਰਿਹਾ, ਨੰਬਰਦਾਰ ਲੈ ਕੇ ਜਾ ਰਿਹਾ, ਪਟਵਾਰੀ ਲੈ ਕੇ ਜਾ ਰਿਹਾ ਜਾਂ ਕੋਈ ਥਰਡ ਪਰਸਨ ਲੈ ਕੇ ਜਾ ਰਿਹਾ। ਤਾਂ ਹੇਠਾਂ ਆ ਜਾਂਦੇ ਆ ਜੀ ਦਸਤਖਤ ਪਟਵਾਰੀ, ਪਟਵਾਰੀ ਦੇ ਸਾਈਨ ਆ ਜਾਂਦੇ ਆ। ਅੱਗੇ ਦੇਖੋ ਜੀ ਕੀ ਲਿਖਿਆ, ਨੰਬਰਦਾਰ ਜਾਂ ਜਿਸ ਰਾਹੀਂ ਰਕਮ ਤਹਿਸੀਲ ਭੇਜੀ ਜਾ ਰਹੀ ਹੈ ਉਹ ਇਹ ਅਰਜ਼ ਇਰਸਾਇਲ ਤਹਿਸੀਲ ਬਾਕੀ ਨਵੀਸ ਨੂੰ ਦਿੰਦਾ ਗਾ, ਤੇ ਜਿਹੜਾ ਤਹਿਸੀਲ ਬਾਕੀ ਨਵੀਸ ਆ ਜੀ ਉਹ ਚਲਾਨ ਤਿਆਰ ਕਰਕੇ ਦੇ ਦਿੰਦਾ ਤੇ ਜਿਹੜੀ ਰਕਮ ਆ ਉਹ ਖਜ਼ਾਨੇ ਵਿੱਚ ਜਮ੍ਹਾਂ ਕਰਵਾ ਦਿੱਤੀ ਜਾਂਦੀ ਹੈ। ਇਹ ਹੈ ਜੀ ਸਾਡਾ ਅਰਜ਼ ਇਰਸਾਲ। ਨੈਕਸਟ ਦੇਖੋ ਜੀ, ਨੈਕਸਟ ਪ੍ਰਸ਼ਨ ਆ ਸਾਡੇ ਕੋਲੇ ਫਰਦਵਾਸ਼ ਤੇ ਢਾਲਵਾਸ਼ ਵਿੱਚ ਕੀ ਅੰਤਰ ਆ। ਪਹਿਲਾਂ ਤਾਂ ਸਾਨੂੰ ਪਤਾ ਹੋਵੇ ਵੀ ਇਹ ਕਿਹੜੇ ਪੈਰੇ ਪੈਰੇ ਦੇ ਅੰਦਰ ਆਉਂਦਾ, ਕਾਹਦੇ ਨਾਲ ਰਿਲੇਟਡ ਹੈਗਾ। ਇਹ ਵੀ ਮਾਮਲਾ ਇਕੱਠਾ ਕਰਨ ਨਾਲ ਰਿਲੇਟਡ ਆ ਜੀ। ਇਹ ਤਿੰਨ ਇੱਕੀ ਪੈਰਾ ਦੇ ਵਿੱਚ ਆਉਂਦਾ। ਆਪਾਂ ਕੀਤਾ ਸੀ ਨਾ ਇੱਕ ਹੀ ਬੰਦਾ ਜਿਹੜਾ ਮਾਮਲਾ ਇਕੱਠਾ ਕਰੂ, ਇੱਕ ਹੀ ਤੋਂ ਇੱਕੀ ਦਾ ਸਾਊਂਡ ਆ ਰਿਹਾ ਸੀ। It means ਇਹ ਪੰਜਾਬ ਲੈਂਡ ਰਿਕਾਰਡ ਮੈਨੂਅਲ ਦੇ ਪੈਰਾ ਤਿੰਨ ਪੁਆਇੰਟ ਇੱਕੀ ਦੇ ਵਿੱਚ ਦਰਜ ਆ। ਹੁੰਦਾ ਕੀ ਆ ਫਰਦਵਾਸ਼ ਤੇ ਢਾਲਵਾਸ਼ ਜੀ? ਪਟਵਾਰੀ ਵੱਲੋਂ ਮਾਮਲਾ ਇਕੱਠਾ ਕਰਨ ਲਈ ਜੋ ਡਾਕੂਮੈਂਟ ਤਿਆਰ ਕੀਤੇ ਜਾਂਦੇ ਹਨ ਉਹਨਾਂ ਨੂੰ ਫਰਦਵਾਸ਼ ਤੇ ਢਾਲਵਾਸ਼ ਕਿਹਾ ਜਾਂਦਾ ਹੈ। ਇਹਨਾਂ ਵਿੱਚ ਮੁੱਖ ਅੰਤਰ ਹੇਠ ਲਿਖੇ ਅਨੁਸਾਰ ਹਨ। ਪਹਿਲਾ ਅੰਤਰ ਦੇਖੋ ਕੀ ਹੈ ਜੀ, ਫਰਦਵਾਸ਼ ਮੌਜੂਦਾ ਜਮਾਂਬੰਦੀ ਦੀ ਸਹਾਇਤਾ ਨਾਲ ਤਿਆਰ ਕੀਤਾ ਜਾਂਦਾ। ਜਿਹੜਾ ਫਰਦਵਾਸ਼ ਹੈ ਕਿੱਥੋਂ ਤਿਆਰ ਕੀਤਾ ਜਾਂਦਾ? ਜਿਹੜੀ ਮੌਜੂਦਾ ਜਮਾਂਬੰਦੀ ਹੁੰਦੀ ਆ, ਜਿਹਦੇ ਵਿੱਚ ਖੇਵਟ ਨੰਬਰ, ਸਾਰੇ ਖਸਰਾ ਨੰਬਰ ਹੁੰਦੇ ਨੇਗੇ, ਉਹ ਤੋਂ ਤਿਆਰ ਕੀਤਾ ਜਾਂਦਾ। ਤੇ ਜਿਹੜਾ ਢਾਲਵਾਸ਼ ਹੈਗਾ ਜੀ, ਇਹ ਫਰਦਵਾਸ਼ ਤੋਂ ਹੀ ਤਿਆਰ ਕੀਤੀ ਜਾਂਦੀ ਹੈ। ਦੂਸਰਾ ਅੰਤਰ ਦੇਖੋ ਕੀ ਹੈ ਜੀ, ਫਰਦਵਾਸ਼ ਪਟਵਾਰੀ ਹਲਕਾ ਦੇ ਰਿਕਾਰਡ ਦਾ ਹਿੱਸਾ ਹੁੰਦਾ ਹੈ ਅਤੇ ਪਟਵਾਰੀ ਹਲਕਾ ਕੋਲ ਹੀ ਰਹਿੰਦਾ ਹੈ। ਜਿਹੜੀ ਫਰਦਵਾਸ਼ ਹੈ ਜੀ, ਇਹ ਪਟਵਾਰੀ ਹਲਕੇ ਦੇ ਰਿਕਾਰਡ ਦਾ ਹੀ ਹਿੱਸਾ ਹੈਗਾ ਤੇ ਪਟਵਾਰੀ ਕੋਲ ਹੀ ਹੁੰਦਾ ਜੀ ਇਹ ਫਰਦਵਾਸ਼ ਦਾ ਡਾਕੂਮੈਂਟ। ਜਿਹੜੀ ਢਾਲਵਾਸ਼ ਹੈ ਜੀ, ਇਹ ਨੰਬਰਦਾਰ ਕੋਲੇ ਹੁੰਦੀ ਹੈ ਅਤੇ ਜੋ ਪਟਵਾਰੀ ਵੱਲੋਂ ਤਿਆਰ ਕਰਕੇ ਉਸ ਨੂੰ ਦਿੱਤੀ ਜਾਂਦੀ ਹੈ। ਤੀਜਾ ਪੁਆਇੰਟ ਦੇਖੋ ਕੀ ਹੈ ਜੀ, ਫਰਦਵਾਸ਼ ਖੇਵਟਵਾਰ ਹਿੱਸੇਦਾਰਵਾਰ ਤਿਆਰ ਕੀਤੀ ਜਾਂਦੀ ਹੈ ਤੇ ਜਿਹੜੀ ਢਾਲਵਾਸ਼ ਹੈ ਜੀ, ਅਸਾਮੀ ਵਾਰ ਤਿਆਰ ਕੀਤੀ ਜਾਂਦੀ ਹੈ। ਇਸ ਪੁਆਇੰਟ ਨੂੰ ਥੋੜਾ ਸਮਝਣ ਦੀ ਕੋਸ਼ਿਸ਼ ਕਰਨਾ ਜੀ। ਮੰਨ ਕੇ ਚੱਲੋ ਕੋਈ ਇੱਕ ਰਾਮ ਸਿੰਘ ਨਾਂ ਦਾ ਬੰਦਾ ਜੀ, ਉਹਦਾ ਤਿੰਨ ਖੇਵਟਾਂ ਵਿੱਚ ਹਿੱਸਾ, ਮੰਨ ਕੇ ਚੱਲੋ ਤਿੰਨ ਖੇਵਟਾਂ ਜੀ, ਚੌਂਤੀ ਨੰਬਰ ਖੇਵਟਾ, ਪੈਂਤੀ ਨੰਬਰ ਖੇਵਟਾ, ਛੱਤੀ ਨੰਬਰ ਖੇਵਟਾ। ਜਿਹੜੀ ਤਾਂ ਫਰਦਵਾਸ਼ ਹੈ ਜੀ, ਉਹਦੇ ਵਿੱਚ ਤਿੰਨੇ ਖੇਵਟਾਂ ਲਿਖੀਆਂ ਹੋਣਗੀਆਂ, ਉਹਦਾ ਜਿੰਨਾ ਜਿੰਨਾ ਹਿੱਸਾ ਗਾ ਉਹ ਲਿਖਿਆ ਹੋਊਗਾ ਤੇ ਜਿੰਨਾ ਉਹਤੇ ਮਾਮਲਾ ਲੱਗਣਾ ਉਹ ਸਾਰਾ ਕੁਝ ਵਿਸਤਾਰਪੂਰਵਕ ਹੋਊਗਾ। ਪਰ ਜਿਹੜਾ ਢਾਲਵਾਸ਼ ਹੋਊਗਾ, ਇਹਦੇ ਉੱਪਰ ਖੇਵਟ ਨੰਬਰ, ਖਸਰਾ ਨੰਬਰ ਨਹੀਂ ਹੋਣੇ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰਾਂ ਨੂੰ ਤਾਂ ਆਪਦੇ ਖਾਤੇ ਨੰਬਰ, ਜਿਹੜੇ ਖੇਵਟ ਨੰਬਰ ਹੁੰਦੇ ਆ ਜਾਂ ਆਪਦੇ ਖਸਰਾ ਨੰਬਰ ਹੁੰਦੇ ਆ, ਪਤਾ ਹੀ ਨਹੀਂ ਹੁੰਦੇ। ਤਾਂ ਉਹਤੇ ਕੀ ਹੋਊਗਾ ਜੀ? ਸਿਰਫ ਤੇ ਸਿਰਫ ਅਸਾਮੀ ਵਾਰ। ਅਸਾਮੀ ਵਾਰ ਦਾ ਮਤਲਬ ਕੀ ਆ? ਜਿਹੜੇ ਬੰਦੇ ਤੋਂ ਮਾਮਲਾ ਲਿਆ ਜਾ ਰਿਹਾ ਉਸ ਬੰਦੇ ਦਾ ਨਾਮ ਤੇ ਟੋਟਲ ਕੁੱਲ ਕਿੰਨਾ ਰਕਬਾ, ਮੰਨ ਕੇ ਚੱਲੋ ਤਿੰਨਾਂ ਤਿੰਨਾਂ ਖੇਵਟਾਂ ਦੇ ਵਿੱਚੋਂ ਟੋਟਲ ਕਿੰਨਾ ਹਿੱਸਾ ਉਹ ਕਿੰਨਾ ਰਕਬਾ ਗਾ ਉਹ ਲਿਖ ਦਿੱਤਾ ਜਾਊ ਤੇ ਕੁੱਲ ਜਿਹੜਾ ਉਹ ਤੋਂ ਲੈਣਾ ਗਾ ਮਾਮਲਾ ਉਹ ਰਕਮ ਲਿਖੀ ਹੋਊਗੀ। ਅੱਗੇ ਦੇਖੋ ਜੀ, ਚੌਥਾ ਪੁਆਇੰਟ ਕੀ ਆ? ਫਰਦਵਾਸ਼ ਵਿੱਚ ਹਰੇਕ ਹਿੱਸੇਦਾਰ ਦੀ ਮਾਲਕੀ ਹਿੱਸੇ, ਐਡੀਸ਼ਨਲ ਮਾਲ, ਲੋਕਲ ਰੇਟ, ਨੰਬਰਦਾਰੀ ਆਦਿ ਵੇਰਵੇ ਵਿਸਤਾਰਪੂਰਵਕ ਦਰਜ ਹੁੰਦੇ ਹਨ। ਤੇ ਢਾਲਵਾਸ਼ ਵਿੱਚ ਕੀ ਹੁੰਦਾ ਜੀ? ਢਾਲਵਾਸ਼ ਵਿੱਚ ਅਸਾਮੀ ਦਾ ਨਾਮ ਅਤੇ ਅਸਾਮੀ ਕੋਲੋਂ ਅਦਾ ਕੀਤੀ ਜਾਣੀ ਵਾਲੀ ਰਕਮ ਦਰਜ ਹੁੰਦੀ ਹੈ। ਉਹੀ ਇੱਕ ਤਰ੍ਹਾਂ ਤੀਜੇ ਪੁਆਇੰਟ ਦੇ ਨਾਲ ਹੀ ਰਿਲੇਟਡ ਆ ਜੀ। ਇਹਦੇ ਵਿੱਚ ਟਰਮਾਂ ਜਿਹੜੀਆਂ ਮੱਦਾਂ ਹੁੰਦੀਆਂ ਜ਼ਿਆਦਾ ਹੁੰਦੀਆਂ ਫਰਦਵਾਸ਼ ਦੇ ਵਿੱਚ, ਢਾਲਵਾਸ਼ ਦੇ ਵਿੱਚ ਘੱਟ ਹੁੰਦੀਆਂ। ਮੀਨਜ਼ ਢਾਲਵਾਸ਼ ਦੇ ਵਿੱਚ ਖੇਵਟ ਨੰਬਰ, ਖਸਰਾ ਨੰਬਰ ਨਹੀਂ ਹੁੰਦੇ ਜੀ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਣਾ ਇੰਨਾ ਹੀ ਜੀ। ਨੈਕਸਟ ਵੀਡੀਓ ਦੇ ਵਿੱਚ ਆਪਾਂ ਹੋਰ ਅੱਗੇ ਮਹੱਤਵਪੂਰਨ ਪ੍ਰਸ਼ਨ ਲੈ ਕੇ ਆਵਾਂਗੇ। ਧੰਨਵਾਦ ਜੀ।